ਦਿੱਤਾ ਬੁੜੀਆਂ ਨੇ ਲਾ ਤੇ ਫੇਰ ਹੀ ਇੱਥੋਂ ਤੱਕ ਆਉਂਦੇ ਆ। ਐ ਨਹੀਂ ਵੀ ਆਪਣੇ ਯਾਰ ਨਾ ਪਰਿਵਾਰ ਸਾਥ ਦੇਊਗਾ।
ਹੂੰ।
ਚੜਦਾ ਉਹੀ ਬੱਕਰੀਆ ਜਿਹੜਾ ਪਰਿਵਾਰ ਸਾਥ ਦਿੰਦਾ ਉਹ ਅੱਜ ਦੀ ਘੜੀ 'ਚ ਆਉਣਾ, ਜੇ ਜੇ ਨਹੀਂ ਪਰਿਵਾਰ ਨਾ ਫਿਰ ਕੱਲਾ ਕਿੰਨਾ ਕੁ ਬਾਈ ਖੱਪੀ ਜਾਊਗਾ।
ਹੂੰ।
ਹੁਣ ਪੰਜਾਹ ਸੱਠ ਬੱਕਰੀਆਂ ਮੈਂ ਕੱਲਾ ਕਿੱਥੇ, ਤੂੰ ਹੁਣ ਸਿਆਲ 'ਚ ਦੇਖਿਆ ਹੀ ਆ ਕੇ ਉਦੋਂ ਦੇਖ ਲੈ ਬੱਕਰੀਆਂ ਸਾਡਾ ਸਾਰਾ ਟੱਬਰ ਸਾਂਭਦੇ ਆ ਇਹ।
ਹੂੰ। ਦੇਖੋ। ਹੂੰ। ਜ਼ਿਆਦੇ ਬੱਕਰੀਆਂ ਦੇ ਵਿੱਚ ਵੱਡੀ ਸਮੱਸਿਆ ਕੀ ਆਉਂਦੀ ਹੈ ਜੇ ਆਪਾਂ ਗੱਲ ਕਰੀਏ ਹਨਾ, ਵੀ ਜਿਹਦਾ ਡਰ ਰਹਿੰਦਾ ਤੁਹਾਨੂੰ ਵੀ ਮਾਲ ਨੂੰ ਖਤਰਾ ਹੁੰਦਾ?
ਮੋਕ ਵੱਧ ਤਾਂ ਬੱਕਰੀ ਨੂੰ ਮੋਕ ਮਾਰਦੀ ਆ, ਬੁਖਾਰ ਬੁਖੂਰ ਨਾਲ ਤਾਂ ਹਟ ਜਾਂਦੀ ਆ।
ਮੋਕ ਦੀ ਬਿਮਾਰੀ।
ਮੋਕ ਵੱਧ ਤੋਂ ਵੱਧ ਬੱਕਰੀ ਨੂੰ ਬਾਈ ਮਾਰਦੀ ਆ। ਜੇ ਬ- ਹੁਣ ਤਾਂ ਯਾਰ ਬਾਈ ਮੋਕ ਮਾਰਦੇ ਆ,
ਜਿਹੜੀ ਗਰਮੀ ਦੇ ਮਹੀਨੇ ਜਿਵੇਂ ਮੋਗਲ ਜਾਂ ਸਿਆਲ ਚ।
ਜੇ ਸਿਆਲ 'ਚ ਬੱਕਰੀਆਂ ਭੁੱਖੀਆਂ ਰਹਿੰਦੀਆਂ, ਜਿਹੜਾ ਸਿਆਲ 'ਚ ਇੰਨਾ ਬਾਈ ਬੱਕਰੀ ਵਾਲਾ ਦੇਖਭਾਲ ਕਰਦਾ ਉਹ ਬੰਦਾ ਉਹ ਤ- ਗਰਮੀ 'ਚ ਹੁਣ ਹੁਣ ਦਾਣੇ ਆਮ ਲੱਗ ਤੇ ਉਹ ਵੱਧ ਹੀ ਖਾਊਗੀ,
ਅੱਛਾ। ਹੂੰ। ਹੂੰ।
ਉਹ ਵੱਧ ਖਾ। ਜਿਵੇਂ ਹੁਣ ਲਾ ਲਾ ਜਿਹੜਾ ਬੰਦਾ ਨੂੰ ਰੋਟੀ ਵਿਚਾਰੇ ਨੂੰ ਤੇ ਉੱਥੇ ਜਾ ਕੇ ਟੈਂਟ 'ਚ ਸੱਤੀ ਪ੍ਰਕਾਰ 'ਚ ਵਾੜ ਦੇ ਤੇ ਉਹ ਖਾ ਕੇ ਉਹ ਉਹੀ ਉਹੀ ਹੋਣਾ।
ਹੂੰ।
ਜਿਹੜੇ ਸਿਆਲ 'ਚ ਨਹੀਂ ਨਾ ਸਾਂਭਦੇ ਉਹਨਾਂ ਬੱਕਰੇ ਬੰਦਿਆਂ ਦੀਆਂ ਬੱਕਰੀਆਂ ਆਹ ਰੁੱਤ 'ਚ ਆ ਕੇ ਮੋਕਾਂ ਨਾ ਮਰਦੀਆਂ।
ਠੀਕ ਹੈ।
ਜੇ ਸਿਆਲ 'ਚ ਹੀ ਤੂੰ ਮੂੰਹ 'ਚ ਹੱਥ ਨੀਰਾ ਚਾਰਾ ਲੱਖ ਰੁਪਏ ਦਾ ਇਹ ਵਾਰ ਬਈ ਨੀਰਾ ਲੈਣਾ, ਨੀਰਾ ਉਧਰ ਪੈਂਦਾ ਨਹੀਂ ਸੀ, ਆਹ ਦੇਖ ਲੈ ਨੀਰੇ ਨੂੰ ਪਾਇਆ ਸਟੋਰ ਮੂੰਗੀ ਦਾ।
ਹੂੰ। ਨੀਰਾ ਫਿਰ ਕਾਹਦਾ ਪਾਉਣਾ ਜ਼ਿਆਦਾ ਤੁਸੀਂ? ਮੂੰਗੀ ਦਾ।
ਹਾਂ, ਸਿਆਲ 'ਚ ਬੱਕਰੀਆਂ ਨੂੰ ਅਹ, ਮੱਕੀ ਤੇ ਛੋਲਿਆਂ ਦਾ ਛਿਲਕਾ ਖੋਲੀ 'ਚ ਤੇ ਚੌਕਰ, ਸਾਰਾ ਸਿਆਲ ਨਹੀਂ ਬੰਦ ਕਰ
ਠੀਕ ਹੈ ਬਈ। ਹੂੰ। ਅੱਛਾ। ਜਿਵੇਂ ਤੁਸੀਂ ਮੋਕ ਦੀ ਗੱਲ ਕੀਤੀ ਹੈ ਬਈ, ਘਰੇ ਵੀ ਅਹ ਜਿਹੜੇ ਬੱਕਰੀਆਂ ਰੱਖਦੇ ਆ, ਸਮੱਸਿਆ ਆਉਂਦੀ ਆਉਂਦੀ ਆ ਮੋਕ ਤੋਂ ਫਿਰ।
ਆਉਂਦੀ ਆ।